ਤੇ ਕੇਸ ਨਹੀਂ ਜਗ੍ਹਾ ਰੋਸ ਪ੍ਰਦਰਸ਼ਨ ਕਰ ਰਹੇ, ਤੇ ਕੀ ਮੰਗਾਂ ਹੈ?
ਇਹ ਸਾਡੀ ਅੱਜ ਮੇਨ ਮੰਗ ਜਿਹੜੀ ਆ, ਸਾਡੀ ਜੁਆਇੰਟ ਫੋਰਮ ਤੇ ਏਕਤਾ ਮੰਚ ਵੱਲੋਂ ਮੀਟਿੰਗ ਕਰਕੇ ਫੈਸਲਾ ਲਿਆ ਗਿਆ, ਜਿਹੜਾ ਚੰਡੀਗੜ੍ਹ ਨੋਟਿਸ ਪ੍ਰਸ਼ਾਸਨ ਜਿਹੜਾ ਬਹੁਤ ਮੁਨਾਫੇ ਜਾ ਰਿਹਾ ਭਾਜਪਾ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ, ਜਿਹੜਾ ਸੈਂਟਰ ਵੱਲੋਂ ਉਹਨੂੰ ਜਿਹੜਾ ਪ੍ਰਾਈਵੇਟੇਸ਼ਨ 'ਚ ਹੱਥਾਂ 'ਚ ਸੌਂਪਣ ਦੀ ਤਿਆਰੀ ਕੀਤੀ ਆ ਇਕੱਤੀ ਦਸੰਬਰ ਤੱਕ, ਉਹਦੇ ਵਿਰੋਧ ਦੇ ਵਿੱਚ ਉਹਨਾਂ ਦੀ ਹਮਾਇਤ 'ਚ ਜਿਹੜਾ ਅਸੀਂ ਅੱਜ ਗੇਟ ਰੈਲੀਆਂ ਤੇ ਰੋਸ ਰੈਲੀਆਂ ਕੀਤੀਆਂ ਵਾ। ਜਿਸ ਤਰ੍ਹਾਂ ਉਹ ਲੜਨਗੇ, ਸਾਨੂੰ ਅਗਲਾ ਹੁਕਮ ਹੋਊਗਾ, ਜੇ ਉਹ ਕਹਿਣਗੇ ਚੰਡੀਗੜ੍ਹ ਪਹੁੰਚਣਾ, ਸਾਡੇ ਪੂਰੇ ਜਿਹੜੀ ਆ ਦੋਵਾਂ ਫੋਰਮਾਂ ਦੇ ਜਿਹੜੇ ਮੈਂਬਰ ਆ, ਜਿੱਦਾਂ ਉਹ ਸਾਨੂੰ ਸੰਘਰਸ਼ ਦੇਣਗੇ, ਅਸੀਂ ਉੱਥੇ ਜਾ ਕੇ ਪੰਜਾਬ ਲੈਵਲ ਤੇ ਚੰਡੀਗੜ੍ਹ ਜਾ ਕੇ ਧਰਨਾ ਮੁਜ਼ਾਹਰਾ ਕੁਝ ਵੀ ਕਰਨਾ ਪਿਆ ਕਰਾਂਗੇ। ਜੇਕਰ ਸਾਡੇ ਉਹਦੇ ਸਮਾਂ ਦੇ ਡਿਊਟੀਆਂ ਲਾਉਂਦੇ ਆ, ਜਿਨ੍ਹਾਂ ਨੂੰ ਉੱਥੋਂ ਪਾਰ ਕਰਕੇ ਅਸੀਂ ਕੋਈ ਵੀ ਉੱਥੇ ਚੰਡੀਗੜ੍ਹ ਸਪੈਸ਼ਲ ਕੋਈ ਵੀ ਡਿਊਟੀ ਦੇਣ ਸਾਡਾ ਮੁਲਾਜ਼ਮ ਨਹੀਂ ਪਹੁੰਚੇਗਾ।
ਤੁਹਾਡੀ ਅਗਲੀ ਕੀ ਮੰਗ ਹੈ?
ਸਾਡੀ ਅਗਲੀ ਮੰਗ ਇਹ ਆ ਵੀ ਪ੍ਰਾਈਵੇਟੇਸ਼ਨ ਨਹੀਂ ਹੋਣਾ ਚਾਹੀਦਾ, ਕਿਉਂਕਿ ਕਮਾਊ ਅਦਾਰਾ ਵਾ, ਪਬਲਿਕ ਅਦਾਰਾ ਵਾ। ਜੇ ਮੰਨ ਲਓ ਇਹਨੂੰ ਪ੍ਰਾਈਵੇਟੇਸ਼ਨ ਕਰਦੇ ਆ, ਤੁਹਾਨੂੰ ਪਤਾ ਫਿਰ ਜ਼ਗੀਰਦਾਰਾਂ ਦੇ ਹੱਥਾਂ 'ਚ ਆ ਜਾਣਾ ਵਾ। ਫਿਰ ਜਿਹੜੀਆਂ ਆਪਾਂ ਨੂੰ ਸਹੂਲਤਾਂ ਮਿਲਦੀਆਂ, ਜਿੱਦਾਂ ਛੇ ਸੌ ਯੂਨਿਟ ਹੋਰ ਦੂਜੀਆਂ ਤੀਜੀਆਂ ਜਾਂ ਹੋਰ ਕਾਫੀ, ਜਿੱਦਾਂ ਏਪੀ ਕਨੈਕਸ਼ਨ, ਏਪੀ ਟਿਊਬਲਾਂ ਨੂੰ, ਉਹ ਸਾਰੇ ਜਿਹੜੀ ਇਹਨਾਂ ਕੱਟ ਲਾ ਕੇ ਤੇ ਬੱਤੀ ਬਹੁਤ ਮਹਿੰਗੀ ਕਰ ਦੇਣੀ, ਆਮ ਲੋਕਾਂ ਦੇ ਵਰਗ ਤੋਂ ਬਹੁਤ ਜਿਹੜੀ ਪਹੁੰਚ ਤੋਂ ਦੂਰ ਹੋ ਜਾਣੀ ਆ। ਅਸੀਂ ਮੰਗ ਕਰਦੇ ਆ ਕਿ ਇਹ ਜਿਹੜੇ ਸਰਕਾਰੀ ਪਬਲਿਕ ਅਦਾਰੇ ਆ, ਇਹਨਾਂ ਨੂੰ ਪਬਲਿਕ ਅਦਾਰੇ ਰਹਿਣ ਦਿੱਤਾ ਜਾਵੇ, ਇਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਨਾ ਦਿੱਤਾ ਜਾਵੇ। ਇੱਕ ਜੀ ਬੋਰਡ ਦਾ ਪੰਜਾਹ ਸੱਠ ਸਾਲਾਂ ਤੋਂ ਕਬਜ਼ਾ ਪ੍ਰੀਮੀਅਰ ਗਵਰਨਮੈਂਟ, ਉਹ ਢਾਇਆ ਜਾ ਰਿਹਾ। ਪਹਿਲਾਂ ਸਾਨੂੰ ਕੋਈ ਨੋਟਿਸ ਦਿੱਤਾ, ਸਾਡਾ ਸਮਾਨ ਖੁਰਦ ਬੁਰਦ ਕੀਤਾ ਵਾ। ਹੁਣ ਉਸ ਤੋਂ ਬਾਅਦ ਆਹ ਛੁੱਟੀਆਂ ਦੇ ਵਿੱਚ ਕੋਰਟ ਕੇਸ ਚੱਲਦੇ ਆ, ਜਿਹੜਾ ਉਹਨਾਂ ਨੇ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸਾਰੀ, ਉਹ ਅਸੀਂ ਸ਼ਨੀਵਾਰ ਨੂੰ ਰੋਕੀ ਹੋਈ ਆ। ਜੇ ਉਹ ਸਾਰੀ ਕੀਤੀ, ਅਸੀਂ ਵੱਡੇ ਪੱਧਰ ਤੇ ਉੱਥੇ ਵੀ ਸੰਘਰਸ਼ ਕਰਾਂਗੇ ਸਾਰੇ ਬਿਜਲੀ ਬੋਰਡ ਵਾਲੇ। ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਜਿਹੜੀ ਆ ਸਾਡੀ ਅਜੇ ਜਿੰਨਾ ਚਿਰ ਕੋਰਟ ਕੇਸ ਚੱਲਦਾ, ਉਹ ਸਾਰੀ ਰੋਕੀ ਜਾਵੇ।